ਇੱਕ ਗਰੀਬ ਵਿਅਕਤੀ ਦੀ ਮਹਿਮਾ ਦਾ, ਇੱਕ ਉਹਦੀ ਇੱਜ਼ਤ ਦਾ ਮਤਲਬ ਜਿਹੜਾ ਮਖੌਲ ਉਡਾਇਆ ਗਿਆ। ਸੋ ਮੈਂ ਲਗਾਤਾਰ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਜਿੱਥੇ ਇਸ ਗੱਲ ਦੀ ਨਿੰਦਿਆ ਵੀ ਹੋ ਰਹੀ ਹੈ, ਤੁਸੀਂ ਰਾਜਨੀਤੀ ਕਰਦੇ ਹੋ ਔਰ ਰਾਜਨੀਤਿਕ ਫੀਲਡ ਦੇ ਅੰਦਰ ਕਮ ਸੇ ਕਮ ਸ਼ਬਦਾਂ ਦੀ ਮਰਿਆਦਾ ਤੇ ਤੁਸੀਂ ਜਿਹਨੂੰ ਕਹਿ ਰਹੇ ਹੋ ਉਹਦੇ ਬਾਰੇ ਜਾਣਨ ਤੋਂ ਬਿਨਾਂ ਹੀ ਮਤਲਬ ਆਪਣੇ ਅੰਦਰਲਾ ਜਿਹੜਾ ਉਹ ਨਫ਼ਰਤ ਹੈ ਉਹ ਉਜਾਗਰ ਕਰਦੇ ਹੋ, ਤੇ ਇਹਨੂੰ ਪੰਜਾਬ ਔਰ ਦੇਸ਼ ਦੇ ਲੋਕ, ਚੇਤਨ ਲੋਕ, ਚਾਹੇ ਭਾਵੇਂ ਉਹ ਕਿਸੇ ਵੀ ਜਾਤ ਬਰਾਦਰੀ 'ਚ ਬੈਠੇ ਆ, ਉਹ ਇਹਨਾਂ ਗੱਲਾਂ ਨੂੰ ਪਸੰਦ ਨਹੀਂ ਕਰਦੇ। ਔਰ ਇਹਨਾਂ ਹੁੱਲੜਬਾਜ਼ੀਆਂ ਕਰਕੇ, ਇਹਨਾਂ ਮਤਲਬ ਹੰਕਾਰੀ ਮਤਲਬ ਜਿਹੜੀਆਂ ਗੱਲਾਂ ਕਰਕੇ ਹੀ ਅੱਜ ਕਾਂਗਰਸ ਦਾ ਦੇਸ਼ ਔਰ ਪੰਜਾਬ ਦੇ ਅੰਦਰ ਲਗਾਤਾਰ ਪਤਨ ਹੋ ਰਿਹਾ। ਸੋ ਮੈਂ ਇਹ ਜ਼ਰੂਰ ਉਹਨਾਂ ਨੂੰ ਇੱਕ ਸਲਾਹ ਦੇ ਰਿਹਾ, ਤੁਸੀਂ ਅਸੈਂਬਲੀ ਦੇ ਅੰਦਰ ਵਿਰੋਧੀ ਧਿਰ ਦੇ ਨੇਤਾ ਹੋ, ਤੁਹਾਨੂੰ ਇਹਨਾਂ ਗੱਲਾਂ ਦਾ, ਇਹਨਾਂ ਸ਼ਬਦਾਂ ਦਾ ਮਤਲਬ ਜਿਹੜਾ ਆ, ਜੋ ਤੁਸੀਂ ਹਰਭਜਨ ਸਿੰਘ ਈਟੀਓ ਜੀ ਬਾਰੇ ਬੋਲੇ ਆ, ਜਾਂ ਉਹ ਲੱਖਾਂ ਕਰੋੜਾਂ ਕਿਰਤੀ ਜਿਨ੍ਹਾਂ ਦੇ ਵਿੱਚੋਂ ਵੱਡੀ ਗਿਣਤੀ ਉਹ ਮਤਲਬ ਸਾਜ਼-ਬਾਜ਼ ਵਜਾਉਂਦੇ ਆ, ਬਾਜੇ ਵਜਾਉਂਦੇ ਆ, ਢੋਲ ਢਮੱਕਾ ਕਰਦੇ ਆ, ਤੁਰੰਤ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। ਔਰ ਮੈਂ ਨਾਲ ਇਹ ਵੀ ਕਹਿਣਾ ਕਿ ਅੱਜ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਚੰਡੀਗੜ੍ਹ ਦੇ ਅੰਦਰ ਪ੍ਰਤਾਪ ਸਿੰਘ ਬਾਜਵਾ ਹੁਣਾਂ ਦੀ ਕੋਠੀ ਦਾ ਜਿਹੜਾ ਘਿਰਾਓ ਕੀਤਾ ਜਾ ਰਿਹਾ ਔਰ ਸਾਰਾ ਗੁੱਸਾ ਜਿਹੜਾ ਸਮਾਜ ਦੇ ਅੰਦਰ ਆ, ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਹੋਰ ਫੇਸ ਕਰਨੇ ਪਊਗਾ। ਆਮ ਆਦਮੀ ਪਾਰਟੀ ਕਦੀ ਵੀ ਜਾਤ, ਧਰਮ, ਬਰਾਦਰੀ ਜਾਂ ਮਤਲਬ ਜਿਹੜੀ ਆ ਉਹ ਹੌਸੀ ਸਕੀਰਨ ਰਾਜਨੀਤੀ ਨਹੀਂ ਕਰਦੀ, ਪਰ ਅਜਿਹੀ ਰਾਜਨੀਤੀ ਕਰਨ ਵਾਲੇ ਲੋਕਾਂ ਦੇ ਖਿਲਾਫ ਬੋਲਣਾ ਔਰ ਮਤਲਬ ਉਹਨਾਂ ਦੀ ਮਤਲਬ ਜਿਹੜੀ ਕਹਿ ਸਕਦਾ ਮੈਂ ਵੀ ਇੱਕ ਜਿਹੜੀ ਜਗੀਰੂ ਮਾਨਸਿਕਤਾ, ਉਹਨਾਂ ਨੂੰ ਨੰਗਿਆ ਕਰਨਾ ਪੰਜਾਬ ਦੇ ਅੰਦਰ, ਅਸੀਂ ਸਮਝਦੇ ਹਾਂ ਵੀ ਅੱਜ ਜਿਹੜਾ ਰੱਖਿਆ ਘਿਰਾਓ ਔਰ ਤੁਹਾਨੂੰ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਈਟੀਓ ਸਾਹਿਬ ਦੇ ਕੋਲੋਂ, ਉਹਨਾਂ ਦੇ ਪਰਿਵਾਰ ਕੋਲੋਂ।